ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੋਂਡ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੁਕੰਦ ਮੁਕੰਦ ਜਪਹੁ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ।
ਹਾਂਜੀ, ਬਿਨ ਮੁਕੰਦ ਤਨ ਹੋਏ ਔਹਾਰ, ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਔਹਾਰ ਇਕੱਠਾ ਨਹੀਂ ਕਹਿਣਾ, ਔਹਾਰ।
ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾ ਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰ, ਜਪ ਮੁਕੰਦ ਮਸਤਕ ਨਿਸ਼ਾਨੰ। ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਲਭ ਧਨ ਲਾਧੀ।
ਦੁਰਲਭ ਨਹੀਂ ਹੈ, ਇਹ ਦੁਰਬਲ ਪਦ ਹੈ। ਸੋਈ ਮੁਕੰਦ ਦੁਰਬਲ ਧਨ ਲਾਧੀ।
ਸੋਈ ਮੁਕੰਦ ਦੁਰਬਲ ਧਨ ਲਾਧੀ। ਸੋਈ ਮੁਕੰਦ ਦੁਰਬਲ ਧਨ ਲਾਧੀ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾ ਕਰੈ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੁਹੀ ਮੁਕੰਦ ਜੋਗ ਜੋਗ ਤਾਰ।
ਤੁਹੀ ਮੁਕੰਦ, ਇੱਥੇ ਵਿਸਰਾਮ ਹੈ। ਜੋਗ, ਇੱਥੇ ਯਮਕ ਲਾ ਦੇਣੀ ਹੈ, ਜੁਗ ਤਾਰ।
ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ।
ਕਰ ਕਿਰਪਾ ਲੀਨੇ ਕੀਟ ਦਾਸ।
ਕਰ ਕਿਰਪਾ ਲੀਨੇ ਕੀਟ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ।
ਗੋਂਡ ਜੇ ਉਹ 860 ਤੀਰਥ ਨਾਵੈ।
ਤੀਰਥ ਨਾਵੈ ਨਹੀਂ, 860 ਤੀਰਥ ਦਾ ਸੰਬੰਧ ਹੈਗਾ। ਜੇ ਉਹ 860 ਤੀਰਥ ਨਾਵੈ।
ਜੇ ਉਹ 860 ਤੀਰਥ ਨਾਵੈ।
8 ਵੀ ਕਸ ਕੇ ਹੈ, 60 ਵੀ ਕਸ ਕੇ ਹੈ, ਪਾਠ ਇਕੱਠਾ ਹੀ ਹੈ, 860।
ਜੇ ਉਹ ਦਵਾਦਸ।
ਜੇ ਉਹ ਦਵਾਦਸ ਸਿਲਾ ਪੂਜਾਵੈ।
ਜੇ ਉਹ ਦਵਾਦਸ ਸਿਲਾ ਪੂਜਾਵੈ।
ਪੂਜਾਵੈ ਇਕੱਠਾ ਹੀ ਕਹਿਣਾ।
ਜੇ ਉਹ ਕੂਪ ਤਟਾ ਦੇਵਾਵੈ। ਕਰੈ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨਹੁ ਨਰਕ ਹੀ ਪਰੈ। ਰਹਾਉ। ਜੇ ਓਹ ਗ੍ਰਹਿਣ ਕਰੈ ਕੁਲ ਖੇਤ।
ਜੇ ਉਹ, ਇੱਥੇ ਵਿਸਰਾਮ ਹੈ, ਸਾਰੇ ਇੱਥੇ ਲੱਗਣੇ ਹਨ। ਜੇ ਉਹ ਗ੍ਰਹਿਣ ਕਰੈ ਕੁਲ ਖੇਤ।
ਅਰਪੈ ਨਾਰ ਸੀਗਾਰ ਸਮੇਤ। ਸਗਲੀ ਸਿਮਰਿਤ ਸਰਵਨੀ ਸੁਨੈ, ਕਰੈ ਨਿੰਦ ਕਵਨੈ ਨਹੀਂ ਗੁਨੈ। ਜੇ ਓਹ ਅਨਕ ਪ੍ਰਸਾਦ ਕਰਾਵੈ।
ਅਨਿਕ ਪ੍ਰਸਾਦ ਕਰਾਵੈ।
ਜੇ ਓਹ ਅਨਿਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭਾ ਮੰਡਪ ਪਾਵੈ। ਆਪਣਾ ਬਿਗਾਰ ਬਿਰਾਨਾ ਸੰਢੈ, ਕਰੈ ਨਿੰਦ ਬਹੁ ਜੋਨੀ ਹਾਂਡੈ।
ਕਰੈ ਨਿੰਦ ਬਹੁ ਜੋਨੀ ਹੰਢੈ।
ਕਰੈ ਨਿੰਦ ਬਹੁ ਜੋਨੀ ਹਾਂਡੈ। ਨਿੰਦਾ ਕਹਾ ਕਰੋ ਸੰਸਾਰ।
ਕਰਹੁ ਪਦ ਤੇ ਵਿਸਰਾਮ ਹੈ, ਸੰਸਾਰਾ ਹੈ। ਨਿੰਦਾ ਕਹਾ ਕਰਹੁ ਸੰਸਾਰਾ।
ਨਿੰਦਾ ਕਹਾ ਕਰੋ ਸੰਸਾਰਾ। ਨਿੰਦਕ ਕਾ ਪ੍ਰਗਟ ਪਾਹਾਰਾ। ਨਿੰਦਕ ਸੋਧ ਸਾਧ।
ਨਿੰਦਕ ਸੋਧ ਸਾਧ ਵਿਚਾਰਿਆ।
ਨਿੰਦਕ ਸੋਧ ਸਾਧ ਵਿਚਾਰਿਆ। ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਜੋੜ।
ਹਾਂਜੀ, ਇਹ ਜੋੜ ਪਦ ਪੜਨਾ ਹੈ, ਛੱਡਣਾ ਨਹੀਂ ਹੈ। ਇਹ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ, ਯਾਨੀ ਬਾਣੀ ਨੂੰ ਪੜ੍ਹ ਕੇ ਆਪਣੇ ਮਨ ਨੂੰ ਵਾਹਿਗੁਰੂ ਨਾਲ ਜੋੜ, ਇਹ ਵੀ ਇਹਦਾ ਅਰਥ ਹੈ। ਉਂਝ ਇਹ ਸ਼ਬਦਾਂ ਦਾ ਸਾਰਾ ਜੋੜ ਇੱਥੇ ਦੱਸਿਆ ਵੀ ਇੱਥੇ 49 ਸ਼ਬਦ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ, ਤਾਂ ਇਹ ਜੋੜ ਪਦ ਲਿਖਿਆ ਹੈ। ਆਪ ਵੀ ਜੋੜ ਤੇ ਹੋਰਾਂ ਨੂੰ ਵੀ ਜੋੜ, ਤੇ ਕਿਸੇ ਨੂੰ ਤੋੜ ਨਾ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ।
ਨਿੰਦਕ ਕਾ ਪ੍ਰਗਟ ਪਾਹਾਰਾ, ਨਿੰਦਕ ਸੋਧ ਸਾਧ ਵਿਚਾਰਿਆ।
ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ।
ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ।
ਜੋੜ।
ਜੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ। ਕੋਈ ਪੜਤਾ ਸਹਸਾ ਕਿਰਤਾ, ਕੋਈ ਪੜੈ ਪੁਰਾਨਾ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਕਈ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਪੜ੍ਹ ਦਿੰਦੇ ਨੇ, ਕੋਈ ਪੜਤਾ ਸੰਸਕ੍ਰਿਤ ਹੀ ਕਹਿ ਜਾਂਦੇ ਨੇ, ਜਿਹੜਾ ਬਿਲਕੁਲ ਗਲਤ ਹੈ। ਧਿਆਨ ਨਾਲ ਉਚਾਰਨ ਕਰਨਾ। ਪੜਤਾ ਪਦ ਜਿਹੜਾ ਹੈ, ਇਹ ਭਾਰਾ ਬੋਲਣਾ ਹੈ, ਇਹਨੂੰ ਪੜਤਾ ਨਹੀਂ ਕਹਿਣਾ। ਕੋਈ ਪੜਤਾ ਸਹਸਾ ਕਿਰਤਾ ਉਚਾਰਨ ਕਰਨਾ। ਕੋਈ ਪੜਤਾ ਸਹਸਾ ਕਿਰਤਾ, ਇੱਥੇ ਵਿਸਰਾਮ ਹੈ। ਕੋਈ ਪੜੈ ਪੁਰਾਨਾ।
ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ।
ਜਪ ਮਾਲੀ ਇਕੱਠਾ ਹੀ ਪਾਠ ਹੈ, ਜਪ ਮਾਲੀ ਨਹੀਂ ਕਹਿਣਾ। ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ।
ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ। ਅਬ ਹੀ ਕਬ ਹੀ ਕਿਛੂ ਨਾ ਜਾਣਾ, ਤੇਰਾ ਏਕੋ ਨਾਮ ਪਛਾਨਾ।
ਤੇਰਾ ਏਕੋ ਨਾਮ ਪਛਾਨਾ।
ਨਾ ਜਾਣਾ ਹਰੇ ਮੇਰੀ ਕਵਣ ਗਤੇ।
ਹਰੇ ਪਦ ਤੇ ਵਿਸਰਾਮ ਲਾਉਣਾ ਹੈ। ਨਾ ਜਾਣਾ ਹਰੇ ਮੇਰੀ ਕਵਨ ਗਤੇ।
ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ, ਕਰ ਕਿਰਪਾ ਰਾਖੋ ਮੇਰੀ ਲਾਜ ਪਤੇ।
ਇਹ ਧਿਆਨ ਨਾਲ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ।
ਰਹਾਉ।
ਹਮ ਮੂਰਖ ਅਗਿਆਨ, ਇਥੇ ਠਮਕ ਹੈ। ਸਰਨ ਪ੍ਰਭ ਤੇਰੀ, ਇਥੇ ਵਿਸਰਾਮ ਹੈ। ਕਰ ਕਿਰਪਾ, ਇੱਥੇ ਥੋੜਾ ਠਹਿਰਾ। ਰੱਖੋ ਮੇਰੀ ਲਾਜ, ਇੱਥੇ ਠਮਕ ਲਾ ਦੇਣੀ ਹੈ। ਲਾਜ ਪਤੇ ਨਹੀਂ ਕਹਿਣਾ, ਰੱਖੋ ਮੇਰੀ ਲਾਜ ਪਤੇ।
ਰਹਾਉ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਾਇਲੇ।
ਊਬ ਬੱਬੇ ਨਾਲ ਨਹੀਂ ਕਹਿਣਾ, ਭੱਬਾ ਉਚਾਰਨ ਕਰਨਾ। ਊਬ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ।
ਡਾਂ ਤੇ ਬਿੰਦੀ ਨਹੀਂ ਲਾਉਣੀ, ਚਾਰੇ ਕੁੰਡਾ ਭਾਲੇ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਮਰਨ ਲਿਖਾਏ ਮੰਡਲ ਮਹਿ ਆਏ, ਜੀਵਨ ਸਾਜਹਿ ਮਾਈ। ਏਕ ਚੱਲੇ ਹਮ ਦੇਖਹਿ ਸੁਆਮੀ, ਭਾਹਿ ਬਲੰਤੀ ਆਈ।
ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ, ਨਾ ਕਿਸੈ ਬਾਪ ਨਾ ਮਾਈ।
ਇਹ ਤਿੰਨ ਨਾ ਪਦ ਮੁਕਤੇ ਆਏ ਹਨ, ਇਹਨਾਂ ਦਾ ਉਚਾਰਨ ਹੈ ਨਾ। ਇੱਕ ਨੰਨੇ ਕੰਨਾ ਨਾ ਹੈ, ਉਸ ਨੂੰ ਲਮਕਾ ਕੇ ਬੋਲਣਾ ਹੈ, ਨਾ।
ਪ੍ਰਣਵਤ ਪ੍ਰਣਵਤ ਨਾਨਕ ਜੇ ਤੂੰ ਦੇਵਹਿ, ਅੰਤੇ ਹੋਏ ਸਖਾਈ।
ਰਾਮ ਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤਹ ਨਰ ਹਰੀ।
ਤਹ ਨਰਹਰੀ।
ਤਹ ਜੀਵਨ ਤਲਬ ਨਿਵਾਰ ਸੁਆਮੀ।
ਨਿਵਾਰ ਪਦ ਤੇ ਵਿਸਰਾਮ ਲਾਉਣਾ ਹੈ। ਜੀਵਨ ਤਲਬ ਨਿਵਾਰ ਸੁਆਮੀ।
ਅੰਧ ਕੂਪ ਮਾਇਆ ਮਨ ਗਾਡਿਆ, ਕਿਉ ਕਰ ਉਤਰੋ ਪਾਰ ਸੁਆਮੀ।
ਹਾਂਜੀ, ਕਿਉ ਕਰ ਉਤਰੋ ਪਾਰ, ਇਥੇ ਠਮਕ, ਸੁਆਮੀ।
ਰਹਾਉ। ਜਹ ਪੀਤਰ ਘਾਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਆਪੇ ਨੇੜੈ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਸਤਿਗੁਰ ਮਿਲੈ ਅੰਧੇਰਾ ਜਾਏ, ਜਹ ਦੇਖਾ ਤਹ ਰਹਿਆ ਸਮਾਏ। ਅੰਤਰ ਸਹਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਅੰਤਰ ਸਹਸਾ, ਇੱਥੇ ਠਮਕ, ਬਾਹਰ ਮਾਇਆ, ਇੱਥੇ ਵਿਸਰਾਮ, ਨੈਣੀ ਲਾਗਸ ਬਾਣੀ।
ਪ੍ਰਣਵਤ ਨਾਨਕ ਦਾਸਨ ਦਾਸਾ, ਪ੍ਰਤਾਪਹਿ ਗਾ ਪ੍ਰਾਣੀ।
ਇਕੱਠਾ ਹੀ ਪਾਠ ਹੈ। ਗਾ ਪਦ ਦੇ ਵਿੱਚ ਹਾਹੇ ਅਤੇ ਗੱਗੇ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣੀ ਹੈ। ਪ੍ਰਤਪ ਹੈਗਾ ਪ੍ਰਾਣੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।